ਸੁਣ ਲਓ, ਮੰਨ ਲਓ, ਹਜੇ ਵੀ ਟਾਈਮ ਆ ਤੁਹਾਡੇ ਕੋਲ, ਨਹੀਂ ਲੋਕ ਤੁਹਾਨੂੰ ਆਪ ਘਰਾਂ ਚੋਂ ਕੱਢ ਲੈਣਗੇ, ਕਿਉਂਕਿ ਬਹੁਤ ਦਿੱਲੀ ਦਾ ਦੁਰਦਸ਼ਾ ਏ। ਇਹ ਸਭ ਤੋਂ ਵੱਡਾ ਇਸ਼ੂ ਸੀ। ਹੁਣ ਤੁਸੀਂ ਬਾਕੀ ਆਪਣੇ ਸਵਾਲ ਨੇ ਜਿਹੜੇ ਉਹ ਜ਼ਰੂਰ ਇਸ ਇਸ਼ੂ ਤੇ ਕਰ ਸਕਦੇ।
ਸਰ, ਪੰਜਾਬ 'ਚ ਵੀ ਕੁਝ ਸਕੂਲਾਂ 'ਚ ਇਸ ਤਰ੍ਹਾਂ ਦਾ ਰੌਲਾ ਪਿਆ ਸੀਗਾ, ਫੀਸਾਂ ਲਿੱਤੀਆਂ ਗਈਆਂ ਨੇ, ਇਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਤੁਹਾਡੀ ਗੱਲ ਠੀਕ ਆ। ਸਾਨੂੰ ਕਿਤੇ ਵੀ ਪੇਰੈਂਟਸ ਮਿਲਦੇ ਆ, ਲੁੱਟ ਹੋ ਰਹੀ ਹੈ। ਪ੍ਰਾਈਵੇਟ ਸਕੂਲਾਂ ਦੀ ਚਾਰ ਚੋਂ ਪੰਜ ਪੰਜ ਹਜ਼ਾਰ ਰੁਪਈਆ ਜਿਹੜੀ ਉਹ ਫੀਸਾਂ ਲਈਆਂ ਜਾ ਰਹੀਆਂ। ਬਹੁਤ ਲੋਕ ਜਿਹੜੇ ਉਹ ਧਰਨੇ ਮੁਜ਼ਾਹਰੇ ਕਰਨ ਦੇ ਲਈ ਪੇਰੈਂਟਸ ਤਿਆਰ ਹੋ ਰਹੇ ਆ। ਤੇ ਬਈ ਜਿਨ੍ਹਾਂ ਦਾ ਕਨਵੀਨਰ ਇਹ ਆ, ਜਿਨ੍ਹਾਂ ਦਾ ਪਾਰਟੀ ਦਾ ਹੈੱਡ ਇਹ ਆ, ਤੇ ਉਹ ਪੰਜਾਬ 'ਚ ਵੀ ਤਾਂ ਉਹਨਾਂ ਦੀ ਉਹ ਸਰਕਾਰ ਆ, ਉੱਥੇ ਕਿਹੜਾ ਕੋਈ ਨਵਾਂ ਬਦਲਾਅ ਹੋ ਸਕਦਾ? ਦਿੱਲੀ ਵਾਲਾ ਮਾਡਲ ਹੀ ਉਰੇ ਅਪਣਾ ਰਹੇ ਆ ਨਾ, ਜਾਂ ਹੋਰ ਚੀਜ਼ਾਂ ਵਰਦੀਆਂ ਤਾਂ ਕਿੱਥੋਂ ਦੇਣੀਆਂ ਉਹਨਾਂ ਨੂੰ?
ਸੀਬੀਐਸਈ ਸਕੂਲ ਨੇ ਉਹਨਾਂ ਦੀ ਵੀ ਕਿਤੇ ਨਾ ਕਿਤੇ ਮਨਮਾਨੀ ਹੈ, ਪਰ ਕਿਸ ਤਰੀਕੇ ਨਾਲ ਕੇਂਦਰ ਸਰਕਾਰ ਦੀ ਭਾਗੀਦਾਰੀ ਰਹਿੰਦੀ ਹੈ? ਕਿਉਂਕਿ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਫ੍ਰੀ ਸਿੱਖਿਆ ਦੇਵਾਂਗੇ, ਪਰ ਕੁਝ ਸਕੂਲ ਹਾਲੇ ਵੀ ਮਨਮਾਨੀ ਕਰ ਰਹੇ ਨੇ।
ਦੇਖੋ, ਸੀਬੀਐਸਈ ਬੋਰਡ ਆ ਜਿਹੜਾ, ਉਹ ਇੱਕ ਬੋਰਡ ਜ਼ਰੂਰ ਤੁਸੀਂ ਕਹਿ ਸਕਦੇ ਹੋ ਦੇਸ਼ ਦਾ ਇੱਕ ਆ, ਪਰ ਐਜੂਕੇਸ਼ਨ ਜਿਹੜਾ ਸੀਬੀਐਸਈ ਬੋਰਡ ਆ, ਉਹ ਕਿਸੇ ਸਕੂਲ ਨੂੰ ਇਹ ਥੋੜੀ ਕਹਿੰਦਾ ਵੀ ਤੁਸੀਂ ਇੰਨੀ ਫੀਸ ਲੈਣੀ ਹੈ। ਉਹ ਤਾਂ ਇੱਕ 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 ਉਹਨਾਂ ਦੀਆਂ ਬੁੱਕ, ਕਿਤਾਬਾਂ, ਇੱਕ ਕੋਟ ਇਹ ਆ ਵੀ ਆਹ ਆਹ ਜਿਹੜੀ ਆ ਕਲਾਸ ਨੂੰ ਆਹ ਪੜ੍ਹਾਈ ਹੋਏਗੀ।
ਤਾਂ ਹਰ ਸਾਲ ਚੇਂਜ ਹੋ ਜਾਂਦੀਆਂ ਜੀ ਕਿਤਾਬਾਂ ਵੀ।
ਮੈਂ ਉਹੀ ਕਹਿ ਬਈ ਇਹ ਤਾਂ ਨਹੀਂ ਕਹਿ ਰਹੇ ਵੀ ਉਹ
ਨਾਲੇ ਸਰ, ਫਿਰ ਇੱਕ ਹੀ ਦੁਕਾਨਾਂ ਤੇ ਕਿਉਂ ਮਿਲਦੀ ਹੈ? ਇੱਕ ਹੀ ਦੁਕਾਨ ਤੇ ਕਿਉਂ ਮਿਲਦੀ ਹੈ?
ਇਹ ਤਾਂ ਜਿਹੜਾ ਜਿਹੜਾ ਵੀ ਆਫੀਸਰ ਆ ਉਰੇ, ਜਿਹੜਾ ਡਿਸਟ੍ਰਿਕਟ ਦਾ ਆਫੀਸਰ ਹੁੰਦਾ, ਐਜੂਕੇਸ਼ਨ ਆਫੀਸਰ, ਉਹਦੇ ਉਹਨੇ ਇਹ ਚੀਜ਼ਾਂ ਦੇਖਣੀਆਂ ਹੁੰਦੀਆਂ ਵੀ ਕਿਸ ਤਰੀਕੇ ਨਾਲ ਐਜੂਕੇਸ਼ਨ ਦਾ ਸਿਸਟਮ ਉਰੇ ਚੱਲ ਰਿਹਾ। ਇਹਦੇ ਵਿੱਚ ਜ਼ਰੂਰ ਸਰਕਾਰ ਆ ਜਿਹੜੀ ਜਾਂ ਉਰੇ ਦੇ ਕੁਝ ਲੋਕ ਆ ਜਿਹੜੇ ਉਹ ਰਲੇ ਹੋਣਗੇ, ਜਿੱਥੋਂ ਇੱਕ ਦੁਕਾਨ ਤੋਂ ਜਿਹੜਾ ਉਹ ਕਿਤਾਬਾਂ ਦਵਾ ਰਹੇ ਆ।
ਉਹ ਆਮ ਆਦਮੀ ਪਾਰਟੀ ਦਿੱਲੀ 'ਚ ਕਹਿ ਰਹੀ ਹੈ ਕਿ ਉਹਨਾਂ ਮੁੱਖ ਮੰਤਰੀ ਉਹੀ ਰਹਿਣਗੇ, ਅਰਵਿੰਦ ਕੇਜਰੀਵਾਲ ਹੀ ਰਹਿਣਗੇ।
ਬਿੱਟੂ ਜੀ, ਲੱਗ ਰਿਹਾ ਵੀ ਅ, ਸੁਨੀਤਾ ਕੇਜਰੀਵਾਲ ਜਿਹੜੀ ਹੈਗੀ ਆ ਸਟਾਰ ਪ੍ਰਚਾਰਕ ਬਣ ਰਹੇ ਆ।
ਲੱਗਦਾ ਕਿ ਇਸ ਤਰ੍ਹਾਂ ਜਿਹੜਾ ਵਾ ਹੋਰ ਜਿਹੜੇ ਫੈਸਲੇ ਨੇ, ਹੋਰ ਫੈਸਲੇ ਵੀ ਹੋ ਸਕਣਗੇ ਜਾਂ ਉਹ ਵੀ ਪ੍ਰਭਾਵਿਤ ਹੋਣਗੇ ਅੱਗੇ, ਕਿਉਂਕਿ ਇੱਕ ਇਕੱਲਾ ਅਹ, ਸਿੱਖਿਆ ਨਾਲ ਮੁੱਦਾ ਜੁੜਿਆ ਮੁੱਦਾ ਨਹੀਂ ਹੈਗਾ। ਜੇ ਕੈਬਨਿਟ ਨਹੀਂ ਹੋਗੀ ਤਾਂ ਕੋਈ ਵੀ ਫੈਸਲਾ ਜਿਹੜਾ ਨਹੀਂ ਲਿਆ ਜਾ ਸਕਦਾ।
ਦੇਖੋ, ਇੱਕ ਚੀਜ਼ ਨਾਲ ਇੱਕ ਜੁੜੀ ਹੋਈ ਆ, ਕੜੀ ਨਾਲ ਕੜੀ ਜੁੜੀ ਹੋਈ ਆ। ਜਿਵੇਂ ਐ ਇੱਕ ਇੱਕ ਵਿੱਚੋਂ ਡੀਟੀ ਇੱਕ ਕੱਢ ਲਓ ਸਟੈਪ ਤੇ ਉਹ ਸਾਰਾ ਬਿਲਡਿੰਗ ਢਹਿ ਢੇਰੀ ਹੋ ਜਾਂਦੀ ਹੈ। ਉਸ ਤਰੀਕੇ ਨਾਲ ਇਸ ਵੇਲੇ ਉਹ ਸਾਰਾ ਸਿਸਟਮ ਆ ਜਿਹੜਾ ਉਹ ਦਿੱਲੀ ਤੇ ਪੰਜਾਬ ਦਾ ਕਲੈਪਸ ਹੋ ਗਿਆ। ਉਹਨੂੰ ਚਾਹੇ ਤੁਸੀਂ ਕੋਈ ਲਾ ਲਓ। ਹੁਣ ਤੁਸੀਂ ਆਪ ਦੇਖਿਆ ਯਾਰ, ਇਹ ਐਜੂਕੇਸ਼ਨ ਦੀ ਗੱਲ ਕਰਨਗੇ, ਅੱਜ ਪੰਜਾਬ ਦੇ ਵਿੱਚ ਠੇਕਿਆਂ ਦੀਆਂ ਬੋਲੀਆਂ ਹੋਈਆਂ, ਤੁਹਾਡੇ ਕੋਲ ਹੀ ਕਿੰਨੀਆਂ ਸ਼ਿਕਾਇਤਾਂ ਆਈਆਂ ਹੋਣੀਆਂ, ਮੀਡੀਆ ਵਾਲੇ ਵੀ ਮੁਹੱਲਿਆਂ ਵਾਲਿਆਂ ਨੇ ਸੱਦਿਆ ਹੋਣਾ, ਪੇਰੈਂਟਸ ਨੇ ਸੱਦਿਆ ਹੋਣਾ, ਸਕੂਲ ਦੇ ਬਾਹਰ ਠੇਕੇ, ਹਰ ਮੁਹੱਲੇ ਦੇ ਬਾਹਰ ਠੇਕੇ। ਇਸ ਕਰਕੇ ਇਹ ਇਹ ਤਾਂ ਨਵਾਂ ਕੰਮ ਹੋ ਗਿਆ, ਇਹ ਕਦੇ ਦੇਖਿਆ ਸੀ? ਇਹ ਤਾਂ ਸਾਰਾ ਸਿਸਟਮ ਹੀ ਜਿਹੜਾ ਉਹ ਕਲੈਪਸ ਹੋ ਗਿਆ ਦੋਨੋਂ ਜਗ੍ਹਾ।
ਸਰ, ਕੇਜਰੀਵਾਲ ਮਿਸਰੀ ਜਿਹੜੀ ਸਟਾਰ ਪ੍ਰਚਾਰਕ ਬਣਦੀ, ਲੱਗਦਾ ਵੀ ਜਿਹੜੀ ਕੇ ਸੁਨੀਤਾ ਕੇਜਰੀਵਾਲ ਹੈ ਉਹ ਸਟਾਰ ਪ੍ਰਚਾਰਕ ਦੇ ਰੂਪ ਤੇ ਕੰਮ ਕਰ ਰਹੇ
ਸਰ, ਕਿਸਾਨ ਜਿਹੜੇ ਸਰ ਜਿਹੜੇ ਕਿਸਾਨ ਨੇ।
ਦੇਖੋ ਅੱਜ ਚਲੋ ਇਹ ਉਹਨਾਂ ਦਾ ਫੈਸਲਾ, ਪਰ ਆ ਬੀਜੇਪੀ ਤੁਹਾਡੇ ਮੂਹਰੇ ਬੈਠੀ ਹੈ।
ਜਾਂ ਸਟਾਰ ਪ੍ਰਚਾਰਕ ਹੈ ਨਹੀਂ?
ਇਹ ਸਭ ਨੂੰ ਸਿੱਖਿਆ ਦਿੰਦੇ ਸੀ ਵੀ ਜੇ ਕਿਸੇ ਨੂੰ ਐਫ ਆਈ ਆਰ ਵੀ ਕਿਸੇ ਦਰਜ ਹੋਊਗੀ, ਕੇਸ ਵੀ ਕਿਸੇ ਦੇ ਦਰਜ ਹੋ ਗਿਆ, ਉਹ ਓਨਾ ਚਿਰ ਆਪਣੇ ਅਹੁਦੇ ਤੇ ਨਹੀਂ ਰਹੇਗਾ। ਪਹਿਲਾਂ ਕੋਰਟ ਚੋਂ ਕੇਸ ਕਲੀਅਰ ਹੋਏਗਾ, ਫਿਰ ਕੋਈ ਅਹੁਦੇ ਤੇ ਜਾਏਗਾ। ਕਿਉਂਕਿ ਉਸ ਵੇਲੇ ਬੜੇ ਮੰਤਰੀ ਸਟੇਟਸ ਦੇ ਜਾਂ ਕਿਤੇ ਹੋਰ ਜਿਹੜੇ ਸੀ, ਕਿਤੇ ਕੇਸ ਹੋ ਜਾਂਦੇ ਸੀ, ਕਹਿੰਦੇ ਸੀ ਨਹੀਂ, ਇਹ ਗਲਤ ਗੱਲ ਆ। ਪਰ ਜਦੋਂ ਅੱਜ ਉਸ ਵੇਲੇ ਅੱਜ ਉਦਾਹਰਨ ਲਾਲੂ ਪ੍ਰਸਾਦ ਯਾਦਵ ਜੀ ਦਾ ਤੇ ਰਾਬੜੀ ਦੇਵੀ ਦਾ ਦਿੰਦੇ ਸੀ ਵੀ ਦੇਖੋ, ਲਾਲੂ ਜੇਲ੍ਹ 'ਚ ਚਲਿਆ ਗਿਆ, ਆਪਣੀ ਵਾਈਫ ਨੂੰ ਕੁਰਸੀ ਤੇ ਬਿਠਾ ਗਿਆ। ਅੱਜ ਦੇਖੋ ਪ੍ਰਮਾਤਮਾ ਉਹ ਰੰਗ, ਜਿਹੜੇ ਬੰਦੇ ਅੰਦਰੋਂ ਕਾਲੇ ਨੇ ਨਾ, ਅੱਜ ਜਦੋਂ ਕੇਜਰੀਵਾਲ ਸਾਹਿਬ ਆਪ ਜੇਲ੍ਹ 'ਚ ਗਏ ਨੇ, ਅੱਜ ਮੁੱਖ ਮੰਤਰੀ ਬਣੇ ਵੀ ਨਹੀਂ, ਪਰ ਕੁਰਸੀ ਤੇ ਕੌਣ ਬੈਠਦਾ ਏ? ਮਿਸਿਸ ਕੇਜਰੀਵਾਲ। ਅੱਜ ਰੈਲੀਆਂ 'ਚ ਕੌਣ ਜਾਂਦਾ, ਸੰਬੋਧਨ ਕੌਣ ਕਰਦਾ? ਮਿਸਿਸ ਕੇਜਰੀਵਾਲ। ਤੇ ਸਾਰਾ ਹੀ ਪਟਾਕਾ ਪੈ ਗਿਆ, ਕੱਲੀ ਟਿਊਬ ਨਹੀਂ ਫਟੀ, ਨਾਲ ਟਾਇਰ ਵੀ ਫਟ ਗਿਆ। ਜਿਵੇਂ ਬਰੂਦੇ ਹੀ ਉੱਡ ਜਾਂਦੇ ਹੁੰਦੇ ਨਾ, ਹਰ ਗੱਲ ਲੋਕਾਂ ਦੇ ਮੂਹਰੇ ਆ ਗਈ, ਹਰ ਹਰ ਚੀਜ਼ ਲੋਕਾਂ ਦੇ ਮੂਹਰੇ ਆ ਗਈ ਵੀ ਕਹਿਣੀ ਤੇ ਕਥਨੀ ਦਾ ਫਰਕ ਕੀ ਆ। ਆ ਆ ਜਿਹੜੇ ਨੇ ਲੋਕਾਂ ਦੇ ਮੂਹਰੇ ਆ, ਭਰਦਵਾਜ ਸਾਹਿਬ ਵਰਗੇ ਜਦੋਂ ਮੀਡੀਆ ਦੇ ਮੂਹਰੇ ਬਹਿੰਦੇ ਆ ਤੇ ਆਂਸੂ ਆਂਸੂ ਟਪਕਦੇ ਆ। ਸੀਐਮ ਸਾਹਿਬ ਜੇ ਰੈਲੀ ਕਰਦੇ ਆ ਤੇ ਆਂਸੂ ਟਪਕਦੇ ਆ। ਅਰੇ ਭਾਈ, ਕਹਿਣੀ ਤੇ ਕਥਨੀ 'ਚ ਏਡਾ ਵੱਡਾ ਫਰਕ। ਤੁਹਾਡੇ ਆਪ ਦੇ ਐਮਐਲਏ ਰੋਜ਼ ਤੁਹਾਨੂੰ ਕਹਿ ਰਹੇ ਆ, ਤੁਹਾਡੇ ਮੰਤਰੀ ਆਪ ਛੱਡ ਛੱਡ ਜਾ ਰਹੇ ਆ ਵੀ ਇਹ ਕਰਪਟ ਆਪ, ਤੇ ਤੁਹਾਡੇ ਐਮਪੀ ਨੇ ਜਿਹੜੇ ਉਹ ਕਈ ਕਹਿ ਰਹੇ ਆ ਵੀ ਨਾ ਨਾ ਨਾ, ਅਸੀਂ ਕੋਈ ਆਮ ਆਦਮੀ ਦੇ ਐਮਪੀ ਨਹੀਂ। ਕਈ ਐਮਪੀ ਨੇ ਜਿਹੜੇ ਉਹ ਛੱਡ ਕੇ, ਤੁਸੀਂ ਅੰਦਾਜ਼ਾ ਲਾਓ ਜੇ ਇਹ ਚੋਰ ਨਹੀਂ ਗੇ, ਜਿਹੜਾ ਸਭ ਤੋਂ ਵੱਡਾ ਇਹਨਾਂ ਦਾ ਜਨਰਲ ਸੈਕਟਰੀ ਜਿਹੜਾ ਪੰਜਾਬ ਦੀਆਂ ਇਲੈਕਸ਼ਨਾਂ ਕਰਾਉਂਦਾ ਸੀ, ਦਿੱਲੀ ਦੇ ਵਿੱਚ ਉਹ ਲੀਡਰ ਸੀ, ਆਪੋਜੀਸ਼ਨ ਪਾਰਟੀਆਂ ਦੇ ਵਿੱਚ ਜਦੋਂ ਬਹਿੰਦਾ ਸੀ ਤਾਂ ਉਹ ਵਿਪ ਬਣ ਕੇ ਬਹਿੰਦਾ ਸੀ, ਤੇ ਅੱਜ ਉਹ ਮੈਂਬਰ ਪਾਰਲੀਮੈਂਟ ਆ ਜਿਹੜਾ ਉਹ ਵਿਦੇਸ਼ ਤੋਂ ਹੀ ਨਹੀਂ ਮੁੜਿਆ। ਤੁਸੀਂ ਹਾਲਾਤ ਤੁਸੀਂ ਦੇਖੋ ਨਾ ਵੀ ਹੋ ਕੀ ਗਿਆ। ਜੇ ਉਹ ਸੱਚਾ ਏ, ਜੇ ਉਹ ਇਮਾਨਦਾਰ ਆ ਮੈਂਬਰ ਪਾਰਲੀਮੈਂਟ, ਅੱਜ ਉਹਦੀ ਪੰਜਾਬ ਦੀ ਕੋਠੀ ਆ ਜਿਹੜੀ ਸਭ ਤੋਂ ਵੱਡੀ ਦਿੱਤੀ ਆ, ਉਹ ਉਡੀਕ ਰਹੀ ਆ। ਜਿਹੜਾ ਸੌ ਗਨਮੈਨ ਕਮਾਂਡੋ ਦਿੱਤਾ ਏ ਉਹਨੂੰ, ਉਹ ਅੱਜ ਏਅਰਪੋਰਟ ਤੇ ਉਡੀਕ ਰਿਹਾ ਵੀ ਜਹਾਜ਼ ਆਊਗਾ ਕਦੇ ਉਤਰੂਗਾ ਸਾਡਾ ਸਾਹਿਬ। ਉਹਨੂੰ ਗੱਡੀਆਂ ਦਾ ਕਾਫਲਾ ਜਿਹੜਾ ਉਹ ਰੋਜ਼ ਉਡੀਕ ਰਿਹਾ ਏ। ਇਸ ਕਰਕੇ ਇਹ ਤਾਂ ਗੱਡੀਆਂ ਤੋਂ, ਆਲਟੋ ਤੋਂ ਸਿੱਧਾ ਜਹਾਜ਼ਾਂ 'ਚ, ਜਹਾਜ਼ਾਂ ਤੋਂ ਸਿੱਧਾ ਵਿਦੇਸ਼। ਅਜੇ ਬਾਕੀ ਹੋਰ ਵੀ ਕਈ ਭੱਜਣੇ ਆ, ਤੁਸੀਂ ਦੇਖਿਓ ਆ ਇਲੈਕਸ਼ਨ ਦੇ ਵਿੱਚ ਵਿੱਚ ਹੀ ਨਿਕਲ ਜਾਣੇ।
ਰਾਜਾ ਵੜਿੰਗ ਰਾਜਾ ਵੜਿੰਗ ਕਹਿੰਦੇ ਜੀ, ਜਿੱਥੇ ਮਰਜ਼ੀ ਆਲਰੇਡੀ ਮਰਜ਼ੀ ਪਾਰਟੀ ਪਰ ਬਿੱਟੂ ਆਪਾਂ ਜਿੱਤਣ ਨਹੀਂ ਦੇਣਾ।
ਸਰ, ਜਿਹੜਾ ਕਿਸਾਨਾਂ ਦਾ ਸਰ ਜਿਹੜਾ ਧਰਨਾ
ਉਹ ਤਾਂ ਚਲੋ ਉਹਨਾਂ ਦੀ ਪਾਰਟੀ ਦਾ ਮਸਲਾ ਨਾ ਜੀ।
ਸਰ ਜਿਹੜਾ।
ਸਰ, ਕੱਲ ਦੂਜੇ ਪੜਾਅ ਦੀ VOTING ਹੋਈ ਹੈ, ਬਹੁਤ ਘੱਟ ਪਰਸੈਂਟੇਜ ਰਹੀ ਹੈ। ਯੂਪੀ ਤੇ ਬਿਹਾਰ ਦੇ ਵਿੱਚ ਸੱਠ ਪਰਸੈਂਟ ਤੋਂ ਵੀ ਘੱਟ VOTING ਹੋਈ ਹੈ। ਕੀ ਲੱਗਦਾ ਹੈ, ਲੋਕਾਂ 'ਚ ਉਤਸ਼ਾਹ ਨਹੀਂ ਹੈਗਾ VOTING ਕਰਨ ਦਾ, ਕੀ ਕਾਰਨ ਮੰਨਦੇ ਹੋ?
ਇਹ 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 ਬੜਾ ਇੱਕ ਬੜਾ ਵਿਸ਼ਾ ਏ ਜਿਹੜਾ ਕਿ ਮੌਸਮ, ਜਿਹੜਾ ਕਲਾਈਮੇਟ ਆ, ਉਹ ਬੜਾ ਇਹ 'ਚ ਮੇਜਰ ਰੋਲ ਪਲੇ ਕਰ ਰਿਹਾ।
ਇੱਕ ਇਸ ਵੇਲੇ ਜਿਹੜਾ ਸੀਜ਼ਨ ਆ, ਇਹ ਜ਼ਰੂਰ ਇਹ ਆਉਣੀ ਸੀਗੀ, ਕਿਉਂਕਿ ਹਰ ਜਗ੍ਹਾ ਜਿਹੜਾ ਸੀਜ਼ਨ ਆ, ਉਹ ਜਿਹੜਾ ਖੇਤੀ ਜਿਹੜੇ ਕਰਦੇ ਆ, ਉਹ ਖੇਤੀ ਪ੍ਰਧਾਨ ਦੇਸ਼ ਆ ਸਾਡਾ, ਤੇ ਖੇਤੀ ਦੀ ਕਣਕ ਦਾ ਸਾਡੇ ਵੀ ਇਸ ਵੇਲੇ ਤੁਹਾਨੂੰ ਪਤਾ ਮੰਡੀਆਂ 'ਚ ਇਹ ਇਹ ਸੀਜ਼ਨ ਆ, ਕੁਛ ਗਰਮੀ, ਕੁਛ ਜਿਹੜਾ ਇਹ ਕਟਾਈ ਦਾ ਸੀਜ਼ਨ ਆ, ਜਿਹਦੇ ਕਰਕੇ ਇਹ ਡਿਪ ਕੀਤੀ ਆ ਥੋੜੀ ਪਰਸੈਂਟੇਜ, ਪਰ ਇਹ ਹੁੰਦੀ ਰਹਿੰਦੀ ਆ। ਟੋਟਲ ਪਰਸੈਂਟੇਜ ਜਦੋਂ ਆਏਗੀ ਦੇਸ਼ ਦੀ, ਉਹ ਅਲੱਗ ਨੰਬਰ ਹੋਣਗੇ ਜਦੋਂ ਸੱਤ ਪੜਾਅ ਪੂਰੇ ਹੋ ਜਾਣਗੇ।
ਅੱਛਾ, ਸੁਖਬੀਰ ਬਾਦਲ ਲਗਾਤਾਰ ਕਹਿ ਰਹੇ ਨੇ, ਉਹ ਕਹਿੰਦੇ ਵੀ ਪੰਜਾਬ ਦੇ ਵਿੱਚ ਸਿਰਫ ਅਕਾਲੀ ਦਲ ਤੇ ਕਾਂਗਰਸ ਦਾ ਮੁਕਾਬਲਾ ਹੈ, ਜਦੋਂ ਕਿ ਤੀਜੇ ਤੇ ਚੌਥੇ ਨੰਬਰ ਤੇ ਆਮ ਆਦਮੀ ਪਾਰਟੀ ਤੇ ਬੀਜੇਪੀ ਲੜ ਰਹੀ ਹੈ। ਕਿੱਦਾਂ ਦੇਖਦੇ ਹੋ ਬਿਆਨ ਨੂੰ?
ਚਲੋ, ਸੁਖਬੀਰ ਬਾਦਲ ਸਾਹਿਬ ਦਾ ਅੱਜ ਤੱਕ ਤਾਂ ਕੋਈ ਬਿਆਨ ਕੋਈ